ਇਹ ਖਬਰ
ਨਾਲ ਹੋਰ ਵੀ ਕਾਫੀ ਆਰਟਿਸਟ ਨੇ ਜਿਹੜੇ ਮਤਲਬ ਵਾਰੀ ਸਿਰ ਵੰਡ ਕੇ ਪ੍ਰੋਗਰਾਮ ਲਾਈ ਜਾਂਦੇ ਨੇ। ਸੋ ਸਭ ਤੋਂ ਵੱਡੀ ਗੱਲ ਆ, ਮੇਨ ਗੱਲ, ਤੁਹਾਡਾ ਧੰਨਵਾਦ, ਕਿਉਂਕਿ ਤੁਹਾਡੀ ਐਕਸੈਪਟੈਂਸ ਜ਼ਰੂਰੀ ਸੀ। ਨਹੀਂ ਤੇ ਕਈ ਵਾਰੀ ਬੰਦੇ ਆਕੜ ਜਾਂਦੇ ਆ ਵੀ ਨਹੀਂ ਯਾਰ, ਸਾਡੇ ਵਿੱਚੋਂ ਹੋਇਆ ਵੀ ਸਾਡੇ ਪੈਸੇ ਦਿਓ ਜਾਂ ਉਹ ਕਰੋ, ਬਾਹ ਕਰੋ, ਅਸੀਂ ਕੋਈ ਹੋਰ ਕਲਾਕਾਰ ਕਰਨਾ। ਤੇ ਤੁਹਾਨੂੰ ਫੈਮਿਲੀ ਨੇ ਆਪਸ਼ਨਸ ਦਿੱਤੀ, ਤੁਸੀਂ ਉਹ ਐਕਸੈਪਟ ਕੀਤਾ। ਸਾਨੂੰ ਮੇਰੀ ਡਿਊਟੀ ਲੱਗੀ, ਦੋ ਚਾਰ ਪੰਜ ਕਲਾਕਾਰ ਵੀ ਸਾਡੇ ਹੋਰ ਨੇ, ਉਹ ਪ੍ਰੋਗਰਾਮ ਲਾਈ ਜਾਂਦੇ ਨੇ ਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਤੁਸੀਂ ਸਾਨੂੰ ਐਕਸੈਪਟ ਕੀਤਾ।
ਤੇ ਅੱਜ ਐਮੀ ਵਿਰਕ ਇੱਥੇ ਰਵਿੰਦਰ ਸੰਧੂ, ਜਿਹੜੇ ਹਰਦਿਆਲੇ ਦਾ ਸੰਧੂ ਪਰਿਵਾਰ ਹੈਗਾ, ਆਪਣੇ ਇਲਾਕੇ ਦਾ ਮਸ਼ਹੂਰ ਪਰਿਵਾਰ ਆ, ਉਹਨੇ ਰਾਜਵੀਰ ਜਵੰਦੇ ਨੂੰ ਬੁੱਕ ਕੀਤਾ ਹੋਇਆ ਸੀ ਕਾਫੀ ਸਮਾਂ ਪਹਿਲਾਂ। ਉਹਦੇ ਕਰਕੇ ਇਹਨਾਂ ਨੇ ਰਵਿੰਦਰ ਦਾ ਵਿਆਹ ਵੀ ਜਿਹੜਾ ਹੈਗਾ ਕੁਝ ਦਿਨ ਲੇਟ ਕੀਤਾ ਸੀ, ਪਰ ਬਾਈ ਚਾਂਸ ਉਹਦਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਤੇ ਰਾਜਵੀਰ ਜਵੰਦਾ ਇੱਥੇ ਨਹੀਂ ਸੀ ਆ ਸਕਦਾ। ਉਹਦੀ ਥਾਂ ਤੇ ਜਿਹੜਾ ਅੱਜ ਹੈਗਾ ਐਮੀ ਵਿਰਕ ਇੱਥੇ ਆਇਆ ਹੈਗਾ।
7-8 ਸਾਲਾਂ ਬਾਅਦ ਸਟੇਜ ਲਾਉਣੀ ਤੇ ਬਹੁਤ ਵੱਡੀ ਗੱਲ ਹੈ ਤੇ ਤੁਸੀਂ ਤਾਂ ਬਹੁਤ ਵੱਡੇ ਸਟਾਰ ਆ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਸਬਰ ਸੀਗਾ ਜੀ। ਚਲੋ ਬਾਈ ਰਾਜਵੀਰ ਜਵੰਦਾ ਨੂੰ ਆਪਾਂ ਕੀਤਾ ਸੀਗਾ, ਉਹ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਪਰ ਤੁਸੀਂ ਐਂਡ ਕਰਤਾ ਬਈ ਜੀ ਐਂਡ। ਬਾਈ ਜੈਸਰ ਅਕਲ ਵਾਲੇ ਦਾ ਤੇ ਬਾਈ ਗਿੱਲ ਰੌਂਤੇ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬਾਈ ਐਮੀ ਵਿਰਕ ਦਾ ਬਾਈ ਦਿਲੋਂ ਧੰਨਵਾਦ ਹੈ ਬਾਈ, ਹਮੇਸ਼ਾ ਤੁਸੀਂ ਸਾਡੇ ਦਿਲਾਂ 'ਚ ਰਾਜ ਕਰੋਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਚਲੇ ਜਾਣ ਤੋਂ ਬਾਅਦ ਬਾਕੀ ਉਹਨਾਂ ਦੇ ਦੋਸਤ ਵਜੋਂ ਵਿਚਰਦੇ ਵੱਡੇ ਕਲਾਕਾਰਾਂ ਨੇ ਉਹਨਾਂ ਦੇ ਅਖਾੜਿਆਂ ਦੀ ਜ਼ਿੰਮੇਵਾਰੀ ਸੰਭਾਲ ਲਈ ਆ ਤੇ ਅੱਜ ਰਾਜਵੀਰ ਜਵੰਦਾ ਦੀ ਜਗ੍ਹਾ ਐਮੀ ਵਿਰਕ ਪਹੁੰਚੇ, ਉਹਨਾਂ ਨੇ ਜ਼ਿੰਮੇਵਾਰੀ ਨਿਭਾਈ। ਐਮੀ ਵਿਰਕ ਨੇ ਜ਼ਿੰਮੇਵਾਰੀ ਨਿਭਾਉਂਦਿਆਂ ਇਹ ਗੱਲ ਆਖੀ ਤੇ ਇਸ ਪਰਿਵਾਰ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਰਾਜਵੀਰ ਜਵੰਦਾ ਦੀ ਥਾਂ ਤੇ ਐਮੀ ਵਿਰਕ ਨੂੰ ਗਾਉਣ ਲਈ ਚੁਣਿਆ ਤੇ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਮਦਦ ਕੀਤੀ। ਉਹਨਾਂ ਕਿਹਾ ਕਿ ਰਾਜਵੀਰ ਜਵੰਦਾ ਦੇ ਚਲੇ ਜਾਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਅਖਾੜੇ ਕੈਂਸਲ ਕਰ ਦਿੱਤੇ, ਪਰ Faridkot ਦੇ ਕੁਲਵਿੰਦਰ ਸਿੰਘ ਸੰਧੂ ਤੇ ਉਹਨਾਂ ਦੇ ਪਰਿਵਾਰ ਨੇ, ਜਿਹੜੇ ਹਰਦਿਆਲੇ ਵਾਲਿਆਂ ਨਾਲ ਸੰਬੰਧਿਤ ਆ, ਉਹਨਾਂ ਨੇ ਇਸ ਭਾਣੇ ਨੂੰ ਮੰਨਦਿਆਂ ਉਸ ਦੀ ਜਗ੍ਹਾ ਤੇ ਪਹਿਲਾਂ ਤਾਂ ਵਿਆਹ 3 ਦਿਨ ਲੇਟ ਕੀਤਾ ਸੀ, ਰਾਜਵੀਰ ਜਵੰਦਾ ਦੀ ਡੇਟ ਨਹੀਂ ਸੀ ਉਹਨਾਂ ਨੂੰ ਮਿਲ ਰਹੀ ਅਖਾੜੇ ਲਈ, ਤੇ ਫਿਰ ਵਿਆਹ ਦੀ ਤਰੀਕ ਬੰਨ੍ਹੀ ਗਈ ਤੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਮੌਤ ਹੋ ਗਈ। ਤੇ ਅੱਜ ਉਸ ਵਿਆਹ ਤੇ ਐਮੀ ਵਿਰਕ ਨੇ ਆ ਕੇ ਉਸ ਦੀ ਹਾਜ਼ਰੀ ਭਰੀ, ਰਾਜਵੀਰ ਜਵੰਦਾ ਦੀ ਹਾਜ਼ਰੀ ਭਰੀ, ਪਰਿਵਾਰ ਦਾ ਧੰਨਵਾਦ ਕੀਤਾ ਤੇ ਪਰਿਵਾਰ ਨੂੰ ਸਾਰੇ ਨੂੰ ਨਚਾਇਆ, ਖੂਬ ਰੌਣਕਾਂ ਲਾਈਆਂ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਨਾਲ, ਤੇ ਨਾਲ ਦੀ ਨਾਲ ਸੁਣਦੇ ਹਾਂ ਅਖਾੜਾ ਸ਼ੁਰੂ ਕਰਨ ਤੋਂ ਪਹਿਲਾਂ ਰਾਜਵੀਰ ਜਵੰਦਾ ਨੂੰ ਕਿਵੇਂ ਯਾਦ ਕੀਤਾ ਐਮੀ ਵਿਰਕ ਨੇ ਤੇ ਕਿਸ ਤਰ੍ਹਾਂ ਉਹਨਾਂ ਨੇ ਸੰਧੂ ਪਰਿਵਾਰ ਦਾ ਵੀ ਧੰਨਵਾਦ ਕੀਤਾ।
ਸਾਰੇ ਸੱਜਣਾ ਮਿੱਤਰਾਂ ਨੂੰ ਜੀ ਆਇਆਂ ਨੂੰ। ਮੈਨੂੰ ਬੜਾ ਓਪਰਾ ਓਪਰਾ ਲੱਗੀ ਜਾਂਦਾ। ਮੈਂ 2 ਯਾਰ 7-8 ਸਾਲਾਂ ਬਾਅਦ ਆਇਆ ਹਾਂ ਅੱਜ, ਮਤਲਬ 8 ਸਾਲ ਬਾਅਦ ਅਪਰੋਕਸੀਮੇਟਲੀ ਮੈਂ ਕਿਸੇ ਵੀ ਫੰਕਸ਼ਨ ਤੇ ਪਰਫਾਰਮ ਕਰਨ ਲੱਗਿਆ ਤੇ ਗਲਤੀ ਮਲਤੀ ਮਾਫ। ਇੱਕ ਵਾਰੀ ਰਾਜਵੀਰ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ, ਜਿਨ੍ਹਾਂ ਦੇ ਕਰਕੇ ਮੈਂ ਤੁਹਾਡੇ ਸਾਰਿਆਂ ਨੂੰ ਰੂਬਰੂ ਆਇਆ।
ਜੋ ਭਾਣਾ ਬਣਿਆ, ਚਲੋ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਠੀਕ ਰੱਖਣ, ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਹਿੰਮਤ ਦੇਣ। ਅੱਛਾ, ਉਹ ਮੇਰੇ ਪਰਮਾਤਮਾ, ਚਲੋ ਜੋ ਮਹਾਰਾਜ ਨੂੰ ਮਨਜ਼ੂਰ ਜੀ ਅਕਾਲ ਪੁਰਖ। ਤੇ ਸਾਡੀ ਡਿਊਟੀ ਲੱਗੀ ਹੈ, ਅਸੀਂ ਪਰਿਵਾਰ ਦੇ ਨਾਲ ਹਾਂ। ਮੇਰੇ ਨਾਲ ਹੋਰ ਵੀ ਕਾਫੀ ਆਰਟਿਸਟ ਨੇ ਜਿਹੜੇ ਮਤਲਬ ਵਾਰੀ ਸਿਰ ਵੰਡ ਕੇ ਪ੍ਰੋਗਰਾਮ ਲਾਈ ਜਾਂਦੇ ਨੇ। ਸੋ ਸਭ ਤੋਂ ਵੱਡੀ ਗੱਲ ਆ, ਮੇਨ ਗੱਲ ਤੁਹਾਡਾ ਧੰਨਵਾਦ, ਕਿਉਂਕਿ ਤੁਹਾਡੀ ਐਕਸੈਪਟੈਂਸ ਜ਼ਰੂਰੀ ਸੀ, ਨਹੀਂ ਤੇ ਕਈ ਵਾਰੀ ਬੰਦੇ ਆਕੜ ਜਾਂਦੇ ਆ ਵੀ ਨਹੀਂ ਯਾਰ, ਸਾਡੇ ਵਿੱਚੋਂ ਹੋਇਆ ਵੀ ਸਾਡੇ ਪੈਸੇ ਦਿਓ ਜਾਂ ਉਹ ਕਰੋ ਬਾਹ ਕਰੋ, ਅਸੀਂ ਕੋਈ ਹੋਰ ਕਲਾਕਾਰ ਕਰਨਾ। ਤੇ ਤੁਹਾਨੂੰ ਫੈਮਿਲੀ ਨੇ ਆਪਸ਼ਨਸ ਦਿੱਤੀ, ਤੁਸੀਂ ਉਹ ਐਕਸੈਪਟ ਕੀਤਾ। ਸਾਨੂੰ ਮੇਰੀ ਡਿਊਟੀ ਲੱਗੀ, ਦੋ ਚਾਰ ਪੰਜ ਕਲਾਕਾਰ ਵੀਰ ਸਾਡੇ ਹੋਰ ਨੇ, ਉਹ ਪ੍ਰੋਗਰਾਮ ਲਾਈ ਜਾਂਦੇ ਨੇ ਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਤੁਸੀਂ ਸਾਨੂੰ ਐਕਸੈਪਟ ਕੀਤਾ। ਬਾਕੀ ਮੈਂ ਇੱਥੇ ਹੀ ਹਾਂ ਜਿੰਨਾ ਚਿਰ ਤੁਸੀਂ ਇੱਥੇ ਹੋ, ਮੈਂ ਇੱਥੇ ਹਾਂ ਤੁਹਾਡੇ ਨਾਲ, ਜਿਵੇਂ ਜਿਵੇਂ ਤੁਹਾਡੇ ਹੁਕਮ ਹੋਏਗੇ। ਤੇ ਜੇ ਮੈਂ ਕਿਤੇ ਭੁੱਲ ਭੁੱਲ ਵੀ ਗਿਆ ਗਾਣੇ ਤੇ ਮੈਨੂੰ ਮਾਫ ਕਰ ਦਿਓ ਜੀ, ਕਿਉਂਕਿ ਮੈਨੂੰ ਚੇਤੇ ਸੱਚੀ ਕੋਈ ਨਹੀਂ ਆ। ਮੈਂ ਟੀਵੀ ਲਾਇਆ, ਇਹ ਤੋਂ ਪੜ੍ਹ ਕੇ ਮੰਗਾ ਦੇਣਾ ਤੇ ਮਜਾਲ ਹੈ ਤੁਸੀਂ ਮੈਨੂੰ ਫੜ ਜਾਓ।
ਅੱਜ ਇੱਥੇ ਜਿਹੜਾ ਆਪਣਾ ਮਰਹੂਮ ਪੰਜਾਬੀ ਨੌਜਵਾਨ ਗਾਇਕ ਸੀ ਰਾਜਵੀਰ ਜਵੰਦਾ, ਉਹਦੀ ਜ਼ਿੰਮੇਵਾਰੀਆਂ ਨਿਭਾਉਣ ਲਈ ਇੱਥੇ ਜਿਹੜਾ ਗਾਇਕ ਐਮੀ ਵਿਰਕ ਆਇਆ ਹੈਗਾ। ਤੇ ਤੁਹਾਨੂੰ ਪਤਾ ਕਿ ਉਹਦੀ ਐਕਸੀਡੈਂਟ ਹਾਦਸੇ 'ਚ ਮੌਤ ਹੋ ਗਈ ਸੀ ਔਰ ਮੌਤ ਜਦੋਂ ਉਹਦੀ ਹੋਈ ਉਸ ਵੇਲੇ ਉਹਦੇ ਪੰਜਾਬ 'ਚ 52 ਵਿਆਹਾਂ ਦੇ ਪ੍ਰੋਗਰਾਮ ਜਿਹੜੇ ਅਖਾੜੇ ਉਹ ਬੁੱਕ ਸੀ, ਪਰ ਕਿਉਂਕਿ ਉਹਦੀ ਫਿਰ ਅਚਨਚੇਤ ਡੈਥ ਹੋ ਗਈ ਤਾਂ ਫਿਰ ਉਹ ਜਿਹੜੇ ਦੋਸਤਾਂ ਨੇ ਫੈਸਲਾ ਕੀਤਾ ਸੀ ਕਿ ਜਿੰਨੇ ਅਖਾੜੇ ਹੈਗੇ ਫ੍ਰੀ ਆਫ ਕੋਸਟ ਉਹ ਲਾਉਣਗੇ। ਤੇ ਅੱਜ ਐਮੀ ਵਿਰਕ ਇੱਥੇ ਰਵਿੰਦਰ ਸੰਧੂ ਜਿਹੜੇ ਹਰਦਿਆਲਿਆਂ ਦਾ ਸੰਧੂ ਪਰਿਵਾਰ ਹੈਗਾ, ਆਪਣੇ ਇਲਾਕੇ ਦਾ ਮਸ਼ਹੂਰ ਪਰਿਵਾਰ ਆ, ਉਹਨਾਂ ਨੇ ਰਾਜਵੀਰ ਜਵੰਦੇ ਨੂੰ ਬੁੱਕ ਕੀਤਾ ਹੋਇਆ ਸੀ ਕਾਫੀ ਸਮਾਂ ਪਹਿਲਾਂ। ਉਹਦੇ ਕਰਕੇ ਇਹਨਾਂ ਨੇ ਰਵਿੰਦਰ ਦਾ ਵਿਆਹ ਵੀ ਜਿਹੜਾ ਹੈਗਾ ਕੁਝ ਦਿਨ ਲੇਟ ਕੀਤਾ ਸੀ, ਪਰ ਬਾਈ ਚਾਂਸ ਉਹਦਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਤੇ ਰਾਜਵੀਰ ਜਵੰਦਾ ਇੱਥੇ ਨਹੀਂ ਸੀ ਆ ਸਕਦਾ। ਉਹਦੀ ਥਾਂ ਤੇ ਜਿਹੜਾ ਅੱਜ ਹੈਗਾ ਐਮੀ ਵਿਰਕ ਇੱਥੇ ਆਇਆ ਹੈਗਾ ਔਰ ਉਹ ਵਿਆਹ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਇਆ ਔਰ ਉਹਨੇ ਰਾਜਵੀਰ ਜਵੰਦੇ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਈਆਂ ਔਰ ਉਹਨੇ ਆਪਦੇ ਸੰਬੋਧਨ ਦੇ ਵਿੱਚ ਵੀ ਇਹੀ ਕਿਹਾ ਹੈਗਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸੰਧੂ ਪਰਿਵਾਰ ਦਾ ਵੀ ਧੰਨਵਾਦ ਕੀਤਾ ਐਮੀ ਵਿਰਕ ਨੇ ਕਿ ਉਹਨਾਂ ਨੇ ਐਮੀ ਵਿਰਕ ਨੂੰ ਐਕਸੈਪਟ ਕੀਤਾ। ਸੋ ਉਹਨਾਂ ਨੇ ਬੁੱਕ ਤਾਂ ਰਾਜਵੀਰ ਜਵੰਦੇ ਨੂੰ ਕੀਤਾ ਸੀ। ਬਹੁਤ ਸਾਰੇ ਪਰਿਵਾਰਾਂ ਨੇ ਜਿਹੜੇ ਹੈਗੇ ਵੀ ਰਾਜਵੀਰ ਜਵੰਦੇ ਤੋਂ ਬਾਅਦ ਪ੍ਰੋਗਰਾਮ ਰੱਦ ਕਰਤੇ ਸੀ, ਪਰ ਸੰਧੂ ਪਰਿਵਾਰ ਨੇ ਜਿਹੜਾ ਪ੍ਰੋਗਰਾਮ ਰੱਦ ਨਹੀਂ ਕੀਤਾ। ਰਾਜਵੀਰ ਜਵੰਦੇ ਥਾਂ ਤੇ ਅੱਜ ਜਿਹੜਾ ਐਮੀ ਵਿਰਕ ਆਇਆ ਹੈਗਾ ਉਹਨੂੰ ਐਕਸੈਪਟ ਕੀਤਾ ਔਰ ਉਹਨੇ ਇਹਨਾਂ ਦੀ ਖੁਸ਼ੀਆਂ 'ਚ ਸ਼ਾਮਲ ਹੋਏ ਆ ਔਰ ਉਹਨਾਂ ਨੇ ਬਹੁਤ ਵਧੀਆ ਇੱਥੇ ਦਾ ਜਿਹੜਾ ਹੈਗਾ ਖੁਸ਼ੀਆਂ 'ਚ ਜਿਹੜਾ ਪ੍ਰੋਗਰਾਮ ਪੇਸ਼ ਕੀਤਾ।
ਨਾਲ ਹੋਰ ਵੀ ਕਾਫੀ ਆਰਟਿਸਟ ਨੇ ਜਿਹੜੇ।